ਬਈ ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ। ਅਜੇ ਇਹ ਗਾਣਾ ਹਲਕਾ ਬਟਾਲਾ ਦੇ ਪਿੰਡ ਡੱਲੇ ਦੇ ਆਸ-ਪਾਸ ਟ੍ਰੈਂਡਿੰਗ 'ਚ ਜਾ ਹੀ ਰਿਹਾ ਸੀ, ਚਰਚਾ ਦੇ ਵਿੱਚ ਚੱਲ ਹੀ ਰਿਹਾ ਸੀ ਕਿ ਅਚਾਨਕ ਚਰਚਾ ਹੋਣ ਲੱਗੀ ਕਿ ਦੀਪੂ ਜੈਂਤੀਪੁਰੀਏ ਨੇ ਮਾਸਟਰ ਸਟ੍ਰੋਕ ਜਿਹੜਾ ਉਹ ਮਾਰ ਦਿੱਤਾ। ਕੁਝ ਲੋਕ ਇਹ ਕਹਿਣ ਲੱਗੇ ਕਿ ਚੱਕ ਤੇ ਫੱਟੇ। ਕਈਆਂ ਨੇ ਜਸ਼ਨ ਮਨਾਏ ਤੇ ਕਈਆਂ ਨੇ ਫਿਰ ਸਟੇਟਸ ਵੀ ਪਾਏ। ਸੁਣੋ ਫਿਰ ਅਸਲ ਕਹਾਣੀ। ਦਰਅਸਲ ਇਸ ਖੜਾਕੇ ਦੀ ਵਜ੍ਹਾ ਸੀ ਕਿ ਹਲਕਾ ਬਟਾਲੇ ਦਾ ਪਿੰਡ ਹੈ ਡੱਲਾ, ਜਿਹੜਾ ਕਾਦੀਆਂ ਦੇ ਬਿਲਕੁਲ ਨਜ਼ਦੀਕ ਪੈਂਦਾ। ਸੋ ਉਸ ਪਿੰਡ ਡੱਲੇ ਦਾ ਸਰਪੰਚ, ਜੋ ਕਿ ਆਪ ਵੱਲੋਂ ਹੈ, ਆਪ ਦਾ ਸਰਪੰਚ ਹੈ, ਪਰ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਫੋਟੋ ਵਾਇਰਲ ਹੈ, ਉਹਦੇ ਮੁਤਾਬਕ ਇਹ ਜਿਹੜਾ ਸਰਪੰਚ ਹੈ, ਇਹਨੇ ਸਾਬਕਾ ਡਿਪਟੀ ਸੀਐਮ, ਮੌਜੂਦਾ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, MLA ਬਰਿੰਦਰਮੀਤ ਸਿੰਘ ਪਾਹੜਾ ਦੀ ਅਗਵਾਈ ਦੇ ਵਿੱਚ ਅਮਨਦੀਪ ਦੀਪੂ ਜੈਂਤੀਪੁਰੀਆ, ਸੋ ਉਹਨੇ ਇਸ ਸਰਪੰਚ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਵਾ ਦਿੱਤਾ, ਇਹਦੇ ਗਲ ਦੇ ਵਿੱਚ ਕਾਂਗਰਸ ਪਾਰਟੀ ਦਾ ਪਰਨਾ ਪਾ ਦਿੱਤਾ। ਪਰ ਫਿਰ ਕੀ ਸੀ, ਖਬਰ ਅੱਗ ਦੇ ਵਾਂਗ ਫੈਲ ਗਈ, ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੇ ਵਿੱਚ ਜਾਣ ਲੱਗੀ, ਚਰਚਾ ਦਾ ਵਿਸ਼ਾ ਹੋ ਗਿਆ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਕਾਂਗਰਸ ਨੇ ਚੱਕ ਲਿਆ। ਪਿੰਡ ਡੱਲੇ ਦਾ ਸਰਪੰਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋ ਗਿਆ। ਚਰਚਾ ਖੂਬ ਹੋਣ ਲੱਗੀ। ਸ਼ਾਮ ਪੈਂਦੇ ਪੈਂਦੇ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਇਹ ਖਬਰ ਫੈਲ ਚੁੱਕੀ ਸੀ। ਜਿਵੇਂ ਹੀ ਇਸ ਖਬਰ ਦਾ ਪਤਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚੱਲਦਾ ਤੇ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਪਣੀ ਟੀਮ ਦੇ ਨਾਲ ਸ਼ਾਮ ਹੁੰਦਿਆਂ ਹੀ ਜਗਮਗਾਉਂਦੀਆਂ ਲਾਈਟਾਂ ਦੇ ਵਿੱਚ ਪਿੰਡ ਡੱਲੇ ਆਪ ਦੇ ਸਰਪੰਚ ਗੁਰਿੰਦਰ ਸਿੰਘ ਬਿੱਟੂ ਦੇ ਘਰ ਪਹੁੰਚ ਜਾਂਦਾ ਹੈ ਔਰ ਉੱਥੋਂ ਪਹੁੰਚ ਕੇ ਇੱਕ ਵੀਡੀਓ ਜਾਰੀ ਕਰ ਦਿੰਦੇ ਨੇ। ਇਸ ਵੀਡੀਓ ਵਿੱਚ MLA ਸ਼ੈਰੀ ਕਲਸੀ ਨੇ ਬੜੇ ਹੀ ਸਖਤ ਸ਼ਬਦਾਂ ਦੇ ਵਿੱਚ ਹਿੱਕ ਠੋਕ ਕੇ ਕਿਹਾ ਕਿ ਇਹ ਜਿਹੜਾ ਬਿੱਟੂ ਹੈ, ਇਹ ਸਾਡਾ ਆਪਣਾ ਹੈ ਔਰ ਇਹ ਕੋਈ ਫਸਲੀ ਨਹੀਂ, ਇਹ ਨਸਲੀ ਸਰਪੰਚ ਹੈ, ਯਾਨੀ ਕਿ ਨਸਲੀ ਬੰਦਾ ਹੈ। ਇਹ ਕੋਈ ਆਮ ਬੰਦਿਆਂ 'ਚ ਨਹੀਂ ਕਿ ਜਗ੍ਹਾ ਜਗ੍ਹਾ ਪਾਰਟੀਆਂ ਬਦਲਦਾ ਫਿਰੇ। ਇਸ ਲਈ ਇਹ ਫਸਲੀ ਨਹੀਂ, ਨਸਲੀ ਸਰਪੰਚ ਹੈ। ਹੁਣ ਤੇ ਆਪ ਨਾਲ ਯਾਰੀ ਪਾਈ ਹੈ ਤੇ ਧੁਰ ਤੱਕ ਜਾਏਗੀ, ਇਹ ਦਾਅਵਾ ਕੀਤਾ ਹੈ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਬਿੱਟੂ ਸਾਡਾ ਸੀ ਤੇ ਸਾਡਾ ਹੀ ਰਹੇਗਾ, ਇਸ ਗੱਲ ਦਾ ਵੀ ਦਾਅਵਾ ਕੀਤਾ ਹੈ ਸ਼ੈਰੀ ਕਲਸੀ ਨੇ। ਸਿਆਸੀ ਪੰਡਤਾਂ ਦਾ ਮੰਨਣਾ ਹੈ ਸ਼ੈਰੀ ਕਲਸੀ ਤੇ ਦੀਪੂ ਜੈਂਤੀਪੁਰੀਆ ਖੁੱਲ੍ਹ ਕੇ ਮੈਦਾਨ 'ਚ ਆ ਚੁੱਕੇ ਨੇ। ਇੱਕ ਦੂਜੇ ਦੇ ਬੰਦੇ ਤੋੜਨ ਲਈ ਸਾਮ, ਦਾਮ, ਦੰਡ, ਭੇਦ ਸਾਰੇ ਫਾਰਮੂਲੇ ਖੁੱਲ੍ਹ ਕੇ ਵਰਤਣਗੇ। ਸ਼ੈਰੀ ਕਲਸੀ ਤੇ ਦੀਪੂ ਜੈਂਤੀਪੁਰੀਆ ਦੀ ਧੁਖਦੀ ਸਿਆਸੀ ਚਿੰਗਾਰੀ ਕਿਸੇ ਮੌਕੇ ਵੀ ਭਾਂਬੜ ਬਣ ਸਕਦੀ ਹੈ। ਇਹ ਵਿਚਾਰ ਸਾਡੇ ਨਹੀਂ, ਸਿਆਸੀ ਵਿਦਵਾਨਾਂ ਦੀ ਭਵਿੱਖਬਾਣੀ ਹੈ। ਅਸੀਂ ਪਿੰਡ ਡੱਲੇ ਦਾ ਦੌਰਾ ਕੀਤਾ ਕਿ ਆਖਿਰ ਸੱਚਾਈ ਕੀ ਹੈ, ਪਤਾ ਤਾਂ ਚੱਲੇ।
ਜਦੋਂ ਪਿੰਡ ਵਾਸੀਆਂ ਦੀ ਦੁਖਦੀ ਰਗ ਤੇ ਹੱਥ ਰੱਖਿਆ ਤੇ ਪੁੱਛਿਆ, ਬਈ ਇਹ ਸਾਰੀ ਸਿਆਸੀ ਕਹਾਣੀ ਹੈ ਕਿ ਸਾਡੇ ਵੀ ਕੁਝ ਪੱਲੇ ਪਾਓ, ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਸਾਰੇ ਆਪਸ 'ਚ ਐਵੇਂ ਖੈਬੜੀ ਜਾਂਦੇ ਨੇ। ਲਗਭਗ 50 ਪਿੰਡਾਂ ਨੇ ਆਪਣਾ ਨੇਤਾ ਚੁਣ ਲਿਆ ਏ, ਜੋ ਲਗਾਤਾਰ ਕਈ ਸਾਲਾਂ ਤੋਂ ਸਾਡੇ ਉੱਪਰ ਕਰੋੜਾਂ ਰੁਪਏ ਖਰਚ ਕਰ ਚੁੱਕਾ ਏ। ਸਮਾਂ ਤੇ ਆ ਲੈਣ ਦਿਓ, ਅਸੀਂ ਉਹਦਾ ਨਾਂ ਗੱਜ ਵੱਜ ਕੇ ਦੱਸਾਂਗੇ ਤੇ ਗੱਜ ਵੱਜ ਕੇ ਉਹਦੇ ਨਾਲ ਚੱਲਾਂਗੇ ਵੀ। ਇਸ ਬਿਆਨ ਨੂੰ ਸੁਣ ਕੇ ਅਸੀਂ ਵੀ ਹੱਕੇ ਬੱਕੇ ਰਹਿ ਗਏ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰ ਇਸ ਸਮੇਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਆਪਸ ਦੇ ਵਿੱਚ ਜ਼ੋਰ ਤਾਂ ਲਗਾ ਰਹੇ ਨੇ, ਆਖਿਰ ਇਹ ਡੱਲੇ ਵਾਲਿਆਂ ਨੇ ਜਿਹੜੀ ਕਹਾਣੀ ਪਾ ਦਿੱਤੀ ਹੈ, ਬੁਝਾਰਤ ਪਾ ਦਿੱਤੀ ਹੈ, ਇਹ ਬੁਝਾਰਤ ਬੁੱਝੇਗਾ ਕੌਣ? ਸਮਾਂ ਦੱਸੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿੱਟੂ ਵੀਰ ਸਾਡਾ ਭਰਾ, ਕਿਉਂਕਿ ਜਦੋਂ ਦੇ ਤੁਰੇ ਆ ਨਹੁੰ ਮਾਸ ਦਾ ਰਿਸ਼ਤਾ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕੱਲ ਜੋ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਜਾਂ ਖਬਰਾਂ ਦੇ ਵਿੱਚ ਜੋ ਦੱਸਿਆ ਗਿਆ ਵੀ ਮੌਜੂਦਾ ਸਰਪੰਚ ਛੱਡ ਕੇ ਕਾਂਗਰਸ ਦੇ ਵਿੱਚ ਜਿਹੜੇ ਜੁਆਇਨ ਹੋਏ ਨੇ, ਮੈਂ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ। ਇਹ ਸਾਡਾ ਭਰਾ, ਇਹਦੇ ਬਾਰੇ ਇਹਨੂੰ ਕੋਈ ਨੌਲੇਜ ਨਹੀਂ ਸੀ। ਇਹ ਗਏ ਨੇ, ਉੱਥੇ ਜਾ ਕੇ ਕਿਤੇ ਸਰੋਪਾ ਪਾ ਦਿੱਤਾ ਗਿਆ ਤੇ ਆਖਿਆ ਗਿਆ ਜੀ ਸਾਡਾ ਸਰਪੰਚ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਆ, ਉਹ ਸਾਡੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ। ਸੋ ਮੈਂ ਦੱਸਣਾ ਚਾਹੁੰਦਾ, ਲੋਕਾਂ ਨੇ ਇਹਨਾਂ ਨੂੰ 22 ਦੇ ਵਿੱਚ ਵੀ ਨਕਾਰਿਆ, ਜਿੱਥੇ ਜਿੱਥੇ ਇਹਨਾਂ ਨੇ ਜਿਮਨੀ ਇਲੈਕਸ਼ਨਾਂ ਲੜੀਆਂ ਨੇ ਉੱਥੇ ਹਰ ਜਗ੍ਹਾ ਨਕਾਰਿਆ। ਆ ਹੁਣ ਤੁਸੀਂ ਤਰਨਤਾਰਨ ਦੀ ਇਲੈਕਸ਼ਨ ਦੇਖ ਲਓ, ਉੱਥੇ ਇਹਨਾਂ ਦੀ ਜ਼ਮਾਨਤ ਕਾਂਗਰਸ ਦੀ ਜ਼ਬਤ ਹੋ ਗਈ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਲੀਡਰ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਅੱਜ ਵੀ ਚੜ੍ਹਦੀ ਕਲਾ 'ਚ ਨੇ ਤੇ ਪਰਿਵਾਰ ਜਿਹੜਾ ਅੱਜ ਸਾਰਾ ਫਿਰ ਤੁਹਾਡੇ ਸਾਹਮਣੇ, ਇਹ ਸਾਨੂੰ ਦੱਸਣ ਦੀ ਲੋੜ ਨਹੀਂ ਸੀ, ਪਰ ਕਿਉਂਕਿ ਇਹਨਾਂ ਦੀਆਂ ਕੋਝੀਆਂ ਸਿਆਸਤਾਂ ਤੇ ਜਿਹੜੀਆਂ ਚਾਲਾਂ ਨੇ, ਉਹਨਾਂ ਕਰਕੇ ਸਾਨੂੰ ਵੀ ਲੋਕਾਂ ਦੇ ਰੂਬਰੂ ਜਿਹੜਾ ਇਹ ਵੀਡੀਓ ਬਣਾ ਕੇ ਦੱਸਣਾ ਪੈਂਦਾ ਵੀ ਇਹ ਸਾਡਾ ਪਰਿਵਾਰ ਸਾਡੇ ਨਾਲ ਹੈ, ਚਟਾਨ ਬਣ ਕੇ ਇਹ ਸਾਡੇ ਨਾਲ ਖਲੋਤੇ ਆ ਤੇ ਅਸੀਂ ਇਹਨਾਂ ਦੇ ਨਾਲ ਖਲੋਤੇ ਆ।
ਆਪਾਂ ਸ਼ੈਰੀ ਕਲਸੀ ਸਾਹਿਬ ਦੇ ਨਾਲ ਹੀ ਆ ਤੇ ਨਾਲ ਹੀ ਰਹਾਂਗੇ।
ਆਮ ਆਦਮੀ ਪਾਰਟੀ
ਜਿੰਦਾਬਾਦ।